ਇੱਕ ਟੀਚਰ ਹੋਣ ਦੀ ਹੈਸੀਅਤ ਦੇ ਨਾਲ ਥੋੜ੍ਹਾ ਜਿਹਾ ਦੁੱਖ ਹੁੰਦਾ ਮੈਨੂੰ ਆਪਣਾ ਦੇਖ ਕੇ ਆਪਣਾ ਆਲਾ ਦੁਆਲਾ, ਅੱਜ ਕੱਲ੍ਹ ਦਾ punjab ਦਾ ਆਪਣਾ ਸਮਾਜ। ਵੈਸੇ ਵੀ ਸਮਾਜ ਕਿੱਧਰ ਨੂੰ ਜਾ ਰਿਹਾ, ਤੁਸੀਂ ਕਿਸੇ ਵੀ ਜਗ੍ਹਾ ਦੇ ਕਿਸੇ ਵੀ ਲੈਂਗੁਏਜ ਦੇ YouTube ਦੀ ਦੁਨੀਆ ਨੂੰ ਦੇਖ ਸਕਦੇ ਹੋ। ਜਿੰਨੀ ਕੁ ਚੀਜ਼ ਮੈਂ ਨੋਟ ਕੀਤੀ ਆ ਆਪਣੇ ਪੰਜਾਬੀ YouTube ਦੀ ਦੁਨੀਆ 'ਚ, ਤੇ ਜ਼ਿਆਦਾਤਰ ਜਿਹੜੇ ਵੀਡੀਓ ਨੇ ਉਹ ਜਾਂ ਤਾਂ ਕਾਮੇਡੀ ਵਾਲੇ ਨੇ ਤੇ ਜਾਂ ਫਿਰ ਆਪਾਂ ਉਹਦੇ 'ਚ ਇਹ ਪ੍ਰਮੋਟ ਕਰਦੇ ਆ ਵੀ ਅਸੀਂ ਕਿੰਨੇ ਕੁ ਦੇਸੀ ਆ, ਤੇ ਸ਼ਾਇਦ ਉਹਦੀ ਆਪਣੀ ਇੱਕ ਦੌੜ ਲੱਗੀ ਹੋਈ, ਰੇਸ ਲੱਗੀ ਹੋਈ ਆ ਇਹ ਸ਼ੋਅ ਕਰਨ ਵੀ ਮੈਂ ਫਲਾਣੇ ਤੋਂ ਜ਼ਿਆਦਾ ਦੇਸੀ ਆ, ਮੈਂ ਫਲਾਣੇ ਤੋਂ ਦੇਸੀ ਆ, ਮੈਂ ਘੱਟ ਪੜ੍ਹਦਾ ਲਿਖਦਾ, ਬਾਕੀਆਂ ਦੇ ਨਾਲੋਂ ਵੀ ਮੈਂ ਘੱਟ ਪੜ੍ਹਿਆ ਲਿਖਿਆ ਹਾਂ। ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਨੇ, ਕੁਝ ਲੋਕ ਜਿਵੇਂ ਗੇ ਲੋਕ ਨੇ ਤਾਂ ਉਹਨਾਂ ਦਾ ਹੀ ਮੁੱਦਾ ਸਾਰਾ ਦਿਨ ਆਪਾਂ ਉਠਾਉਂਦੇ ਰਹਿੰਦੇ ਹਾਂ। ਹੋਰ ਵੀ ਬਹੁਤ ਸਾਰਾ ਅੰਧ ਵਿਸ਼ਵਾਸ, ਇਹ ਤਾਂ ਸਪੈਸ਼ਲ ਆ, ਮਤਲਬ ਪਤਾ ਨਹੀਂ ਕਿੰਨੇ ਕੁ YouTube ਦੇ ਆਪਣੇ ਚੈਨਲ ਆ ਜਿਹੜੇ ਅੰਧ ਵਿਸ਼ਵਾਸਾਂ ਨੂੰ ਫੈਲਾ ਰਹੇ। ਈਵਨ ਧਰਮ ਦੇ ਨਾਂ ਦੇ ਉੱਤੇ ਲੋਕ ਅੰਧ ਵਿਸ਼ਵਾਸ ਫੈਲਾ ਰਹੇ ਆ, ਲੱਖਾਂ ਉਹਨਾਂ ਦੇ ਵਿਊਜ਼ ਨੇ। ਤੁਸੀਂ ਜੇ ਹਿੰਦੀ YouTube ਦੇ ਵਿੱਚ ਵੀ ਦੇਖੋਗੇ, ਤੁਹਾਨੂੰ ਸਾਇੰਸ, ਟੈਕਨੋਲੋਜੀ, ਐਜੂਕੇਸ਼ਨ, ਬੱਚਿਆਂ ਦੀ ਪੜ੍ਹਾਈ, ਬੱਚਿਆਂ ਨੂੰ ਸਹੀ ਤਰ੍ਹਾਂ ਨਾਲ ਪਰਵਰਿਸ਼, ਤੁਹਾਨੂੰ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਵੀਡੀਓਜ਼ ਮਿਲ ਜਾਣਗੇ। punjab ਦੇ ਵਿੱਚ ਕੁਝ ਕੁ ਲੋਕਾਂ ਦੇ ਮੈਂ ਅਲੱਗ-ਅਲੱਗ ਟਾਈਮ ਤੇ ਵੀਡੀਓ ਦੇਖੇ ਨੇ, ਚੰਗਾ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਦੇ ਵਿਊਜ਼ ਹਾਰਡਲੀ 100 ਤੱਕ ਨਹੀਂ ਹੁੰਦੇ ਉਹਨਾਂ ਦੇ। ਪਰ ਚਲੋ ਜੋ ਵੀ ਆ, ਫਿਰ ਵੀ ਕੰਮ ਕਰਦੇ ਰਹਿਣਾ ਚਾਹੀਦਾ। ਤਾਂ ਮੈਂ ਤੁਹਾਡੇ ਲਈ ਅੱਜ ਲੈ ਕੇ ਆਇਆ ਵਾਂ 25 ਦੁਨੀਆ ਦੀਆਂ ਇਹੋ ਜਿਹੀਆਂ jobs ਜਿਹੜੀਆਂ ਸਭ ਤੋਂ ਜ਼ਿਆਦਾ ਜਿਨ੍ਹਾਂ ਦੇ ਵਿੱਚ ਸੈਲਰੀ ਆ। ਤਾਂ ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਉਹਨਾਂ ਦੇ ਭਵਿੱਖ ਦੀ ਤੁਹਾਨੂੰ ਫਿਕਰ ਹੈਗੀ ਆ, ਤਾਂ ਸਾਇੰਸ ਵੱਲ ਤੁਹਾਨੂੰ ਮੁੜਨਾ ਪਊ, ਟੈਕਨੋਲੋਜੀ ਵੱਲ ਮੁੜਨਾ ਪਊ, ਆਪਣੇ ਬੱਚਿਆਂ ਨੂੰ ਉਹੋ ਜਿਹੀ ਪੜ੍ਹਾਈ ਤੁਹਾਨੂੰ ਕਰਵਾਉਣੀ ਪੈਣੀ ਤਾਂ ਕਿ ਕੱਲ੍ਹ ਨੂੰ ਉਹ ਆਪਣਾ ਅੱਗਾ ਸਵਾਰ ਸਕਣ, ਫਿਊਚਰ ਬਹੁਤ ਵਧੀਆ ਉਹਨਾਂ ਦਾ ਹੋ ਸਕੇ। ਕਿਉਂਕਿ ਜਿਹੜੀਆਂ jobs ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਹ ਕੋਈ ਐ ਨਹੀਂ ਹੈਗਾ ਕਿ ਮੰਗਲ ਗ੍ਰਹਿ ਤੋਂ ਆ ਕੇ ਲੋਕ ਕਰਦੇ ਆ, ਇਹ ਵੀ ਉਹਨਾਂ ਦੀ ਹੀ ਉਮਰ ਦੇ ਬੱਚੇ ਨੇ ਜਿਹੜੇ ਇਹ ਚੀਜ਼ਾਂ ਕਰ ਰਹੇ ਆ। ਪਰ ਤੁਸੀਂ ਖੁਦ ਦੇਖੋ ਕਿ ਆਪਣੇ ਬੱਚੇ ਮੁੱਦੇ ਕੀ ਨੇ ਅੱਜ ਕੱਲ੍ਹ ਦੇ ਮੁੱਦੇ। ਇੱਕ ਤਾਂ ਇਹ ਪ੍ਰਮੋਟ ਕੀਤਾ ਜਾ ਰਿਹਾ ਕਿ ਪੰਜਾਬੀ ਹੀ ਬੋਲਣੀ ਹੈ, ਇੰਗਲਿਸ਼ ਅਸੀਂ ਸਿੱਖਣੀ ਹੀ ਨਹੀਂ ਹੈ। ਤਾਂ ਬਹੁਤ ਵਧੀਆ ਗੱਲ ਆ। ਜਿਹੜਾ ਆਪਣਾ ਹਾਲ ਵੀ ਹੋ ਰਿਹਾ ਅੱਜ ਕੱਲ੍ਹ, ਉਹ ਵੀ ਸ਼ਾਇਦ ਇਹਨਾਂ ਚੀਜ਼ਾਂ ਕਰਕੇ ਹੋ ਰਿਹਾ। ਪਰ ਚਲੋ ਹੁਣ ਆਪਾਂ ਸਿੱਧਾ ਮੁੱਦੇ ਦੀ ਗੱਲ ਕਰਦੇ ਹਾਂ। ਜਿਹੜਾ ਡਾਟਾ ਮੈਂ ਤੁਹਾਡੇ ਲਈ ਲੈ ਕੇ ਆਇਆ, ਸਭ ਤੋਂ ਪਹਿਲੀ ਚੀਜ਼ ਉਹਦਾ ਸੋਰਸ ਕੀ ਆ? ਗ੍ਰੇਟ ਲਰਨਿੰਗ ਐਜੂਕੇਸ਼ਨ ਸਰਵਿਸਿਜ਼। ਇਹ ਇੱਕ ਆਰਗੇਨਾਈਜੇਸ਼ਨ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰਦੀ ਰਹਿੰਦੀ ਆ। ਉਹਨਾਂ ਨੇ ਦੁਨੀਆ ਦੀਆਂ 25 ਇਹੋ ਜਿਹੀਆਂ jobs ਕੱਢੀਆਂ ਨੇ। ਕਿਸ ਆਧਾਰ ਤੇ? ਘੰਟੇ ਦੇ ਹਿਸਾਬ ਦੇ ਨਾਲ ਸਭ ਤੋਂ ਜ਼ਿਆਦਾ ਇਨਕਮ ਕਿੱਥੇ ਹੁੰਦੀ ਆ, ਕਿਹੜੀਆਂ jobs, ਜਾਂ ਫਿਰ ਸਾਲ ਦੇ ਆਧਾਰ ਦੇ ਉੱਪਰ ਸਾਲਾਨਾ ਸੈਲਰੀ ਕਿੰਨੀ ਹੈ, ਉਹਦੇ ਅਕੋਰਡਿੰਗ। ਸ਼ਾਇਦ ਕੋਈ ਇਹੋ ਜਿਹੇ ਮਾਪੇ ਹੋਣ ਜਿਹੜੇ ਇਹਨਾਂ ਦੇ ਵਿੱਚੋਂ ਕਿਸੇ ਚੀਜ਼ ਨੂੰ ਸਮਝਣ, ਸਾਇੰਸ ਟੈਕਨੋਲੋਜੀ ਦੀ ਲੋੜ ਨੂੰ ਸਮਝਣ ਤੇ ਆਪਣੇ ਬੱਚਿਆਂ ਨੂੰ ਕੱਲ੍ਹ ਨੂੰ ਕਹਿਣ ਇਹ ਵੀਡੀਓ ਦੇਖਣ ਤੋਂ ਬਾਅਦ ਕਿ ਹਾਂ ਭਾਈ ਤੁਸੀਂ ਇਹ ਚੀਜ਼ ਜ਼ਰੂਰ ਕਰਿਓ, ਇਹੋ ਜਿਹੀ ਪੜ੍ਹਾਈ ਪੜ੍ਹੋ ਤਾਂ ਕਿ ਤੁਸੀਂ ਵਧੀਆ ਅੱਗੇ ਆਪਣੀ ਜ਼ਿੰਦਗੀ 'ਚ ਬਣ ਸਕੋ ਕੁਛ।
ਸਭ ਤੋਂ ਪਹਿਲਾਂ 25ਵੇਂ ਨੰਬਰ ਦੇ ਉੱਪਰ ਹੈਗੇ ਆ $38 ਪਰ ਘੰਟੇ ਐਵਰੇਜ। ਐਵਰੇਜ ਜੇ ਕੱਢੀਏ ਤਾਂ $38 ਮਿਲਦੇ ਆ ਪਰ ਘੰਟੇ, ਉਹ ਮਿਲਦੇ ਆ ਰੇਡੀਏਸ਼ਨ ਸਪੈਸ਼ਲਿਸਟ ਨੂੰ। ਰੇਡੀਏਸ਼ਨ ਦੀ ਲੋੜ ਕਿੱਥੇ ਪੈਂਦੀ ਆ? ਸਪੈਸ਼ਲੀ ਕੈਂਸਰ ਦੇ ਟ੍ਰੀਟਮੈਂਟ 'ਚ। ਕੈਂਸਰ ਕਿਵੇਂ ਵੱਧ ਰਿਹਾ ਉਹ ਆਪਾਂ ਸਾਰਿਆਂ ਨੂੰ ਪਤਾ ਵਾ, ਉਹਦੇ 'ਚ ਬਹੁਤ ਜ਼ਿਆਦਾ ਗੱਲਬਾਤ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਜਿੱਥੇ ਵੀ ਕਿਤੇ ਜਾਣਾ, ਉਹ ਕੀਮੋ ਕਰਵਾਉਣੀ ਆ ਸਾਰਾ, ਉਹ ਰੇਡੀਏਸ਼ਨ ਪਾਈਆਂ ਜਾਂਦੀਆਂ ਨੇ ਤੇ ਸਪੈਸ਼ਲ ਲੋਕ ਹੁੰਦੇ ਆ ਜਿਹੜੇ ਸਿਰਫ ਇਸ ਚੀਜ਼ ਦੀ ਪੜ੍ਹਾਈ ਕਰਦੇ ਆ। ਤਾਂ ਇਹਨਾਂ ਨੂੰ ਔਨ ਐਵਰੇਜ ਸੈਲਰੀ ਮਿਲਦੀ ਆ $38 ਪਰ ਘੰਟਾ। ਜੇ ਤੁਹਾਨੂੰ ਲੱਗਦਾ ਕਿ ਇਹ ਪੜ੍ਹਾਈ ਔਖੀ ਆ ਤਾਂ 24ਵੇਂ ਨੰਬਰ ਦੇ ਉੱਪਰ ਆਉਂਦੇ ਆ ਆਕੂਪੇਸ਼ਨਲ ਥੈਰੇਪਿਸਟ। ਰੇਡੀਏਸ਼ਨ ਵਾਲੇ ਕੰਮ ਤੋਂ ਇਹ ਕੰਮ ਬਹੁਤ ਸੌਖਾ ਵਾ। ਇਹਦੇ ਵਿੱਚ ਤੁਸੀਂ ਉਹਨਾਂ ਲੋਕਾਂ ਦੀ ਹੈਲਪ ਕਰਨੀ ਆ ਜਿਹੜੇ ਲੋਕਾਂ ਨੂੰ ਭਾਵਨਾਤਮਕ ਤੌਰ ਦੇ ਉੱਪਰ ਸਹਾਰਾ ਚਾਹੀਦਾ ਵਾ, ਜਿਨ੍ਹਾਂ ਨੂੰ ਥੋੜੀ ਮੋਟੀਵੇਸ਼ਨ ਦੀ ਲੋੜ ਚਾਹੀਦੀ ਆ, ਜਿਹੜੇ ਲੋਕ ਡਿਪਰੈਸਡ ਨੇ। ਉਹ ਲੋਕ ਕਿਸੇ ਰਿਲੇਸ਼ਨ ਦੇ ਬ੍ਰੇਕਅਪ ਹੋਣ ਤੋਂ ਬਾਅਦ ਵੀ ਡਿਪਰੈਸ ਹੋ ਸਕਦੇ ਆ, ਨਸ਼ੇ ਕਰਕੇ ਜਾ ਸਕਦੇ ਆ, ਅਲੱਗ-ਅਲੱਗ ਉਹਨਾਂ ਦੇ ਰੀਜ਼ਨ ਹੁੰਦੇ ਆ। ਇਹਨਾਂ ਲੋਕਾਂ ਦੀ ਮਦਦ ਕਰਦੇ ਆ ਆਕੂਪੇਸ਼ਨਲ ਥੈਰੇਪਿਸਟ। ਇਹਨਾਂ ਦੀ ਸੈਲਰੀ ਹੈਗੀ ਆ ਔਨ ਐਵਰੇਜ $39 ਪਰ ਘੰਟਾ। ਤੇ ਜਿਹੜੇ ਇਹਨਾਂ ਦੇ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਵੀ ਹੋ ਸਕਦੀ ਆ ਮੂਵ ਕਰਨ ਦੇ ਵਿੱਚ, ਇਹ ਸਾਰਾ ਕੁਝ, ਮਤਲਬ ਇਸ ਤਰ੍ਹਾਂ ਦੀ ਇਹ ਜੌਬ ਇਹ ਲੋਕ ਕਰਦੇ ਆ। ਤੇ ਮੈਂ ਓਨੈਸਟਲੀ ਕਹਾਂ, ਮੈਂ ਨਾਲ ਦੀ ਨਾਲ ਤੁਹਾਨੂੰ ਆਪਣਾ ਵੀ ਦੱਸੀ ਜਾਊਂਗਾ ਮੈਨੂੰ ਕਿਹੜਾ ਲੱਗ ਰਿਹਾ ਕਿ ਹਾਂ ਤੁਹਾਡੇ ਲਈ ਵੀ ਸੌਖਾ ਹੋਊਗਾ। ਤਾਂ ਮੈਨੂੰ ਇੱਕ ਤਾਂ ਇਹ ਵਾਲੀ ਚੀਜ਼ ਜ਼ਰੂਰ ਲੱਗਦੀ ਆ, ਜੇ ਹੋਰ ਨਹੀਂ ਕੁਝ, ਕਿਉਂਕਿ ਬਾਕੀ ਪੜ੍ਹਾਈਆਂ ਉਹ ਥੋੜੀਆਂ ਔਖੀਆਂ ਵੀ ਬੱਚਿਆਂ ਨੂੰ ਲੱਗ ਸਕਦੀਆਂ, ਤਾਂ ਆਕੂਪੇਸ਼ਨਲ ਥੈਰੇਪਿਸਟ ਲੋਕ ਬਣ ਸਕਦੇ ਆ। 23ਵੇਂ ਨੰਬਰ ਦੇ ਉੱਪਰ ਆਉਂਦੇ ਆ ਸਪੀਚ ਲੈਂਗੁਏਜ ਪੈਥੋਲੋਜਿਸਟ। ਇਹਨਾਂ ਦੀ ਐਵਰੇਜ ਸੈਲਰੀ ਪਰ ਘੰਟੇ ਦੀ ਹੈਗੀ ਆ $40.50। ਕਿਸੇ ਬੱਚੇ ਦੀ ਸਪੀਚ ਨੂੰ ਇੰਪਰੂਵ ਕਰਵਾਉਣਾ, ਹੋ ਸਕਦਾ ਉਹਨੂੰ ਬੋਲਣ ਦੇ ਵਿੱਚ ਪ੍ਰੋਬਲਮ ਆਉਂਦੀ ਹੋਵੇ ਜਾਂ ਜਿਹਨੂੰ ਆਪਾਂ ਕਹਿੰਦੇ ਹੱਕ ਪੈਂਦੀ ਹੋਵੇ, ਉਹ ਵੀ ਹੋ ਸਕਦਾ, ਜਾਂ ਕਿਸੇ ਲੈਂਗੁਏਜ ਨੂੰ ਹੀ ਉਹਨਾਂ ਨੂੰ ਨਹੀਂ ਆਉਂਦੀ ਉਹ ਲੈਂਗੁਏਜ, ਤਾਂ ਬੋਲਣ ਦੇ ਨਾਲ ਰਿਲੇਟਡ ਜਿਹੜੇ ਕੰਮ ਹੈਗੇ ਆ ਉਹ ਆਉਂਦੇ ਆ ਸਾਰੇ ਇਸ ਕੈਟਾਗਰੀ ਦੇ ਵਿੱਚ। 22ਵੇਂ ਨੰਬਰ ਤੇ ਜਾ ਕੇ ਬਾਰ ਇੱਕਦਮ ਹੀ ਵੱਧ ਜਾਂਦੀ ਆ, $40 ਤੋਂ ਆਪਾਂ ਸਿੱਧੇ ਹੀ ਚਲੇ ਗਏ $72 ਪਰ ਘੰਟੇ ਦੇ ਉੱਪਰ। ਤੇ ਇਹ ਜੌਬ ਹੈਗੀ ਆ ਮਾਰਕੀਟਿੰਗ ਮੈਨੇਜਰ ਦੀ। ਇੱਥੋਂ ਤੁਹਾਨੂੰ ਸਮਝ ਲੱਗ ਗਈ ਹੋਊ, ਕਿਸੇ ਵੀ ਪ੍ਰੋਡਕਟ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਮਾਰਕੀਟ ਕਰਨਾ, ਉਹਨੂੰ ਵੇਚਣਾ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਇਹਦੇ ਵਿੱਚ ਤੁਹਾਡੇ ਕੋਲ ਫਾਈਨੈਂਸ ਦੇ ਨਾਲ ਰਿਲੇਟਡ ਡਿਗਰੀ ਹੋਣੀ ਚਾਹੀਦੀ ਆ, ਕਾਮਰਸ ਵਗੈਰਾ ਦੇ ਵਿੱਚ ਡਿਗਰੀ ਹੋਣੀ ਚਾਹੀਦੀ ਆ, ਤੇ ਉੱਥੋਂ ਤੁਸੀਂ ਇਧਰਲੇ ਫੀਲਡ ਦੇ ਵਿੱਚ ਅੱਗੇ ਨਿਕਲ ਸਕਦੇ ਹੋ। ਨੰਬਰ ਆ ਗਿਆ 21ਵਾਂ। ਹੁਣ ਆਪਾਂ $72 ਤੋਂ ਸਿੱਧੇ ਚਲੇ ਗਏ $97 ਪਰ ਘੰਟੇ ਦੇ ਉੱਪਰ, ਕਿਉਂਕਿ ਹੁਣ ਗੱਲ ਹੋ ਗਈ ਕੰਪਿਊਟਰਸ ਦੀ। ਅਗਲੀ ਜੌਬ ਹੈਗੀ ਹੈ ਡਾਟਾ ਇੰਜੀਨੀਅਰ ਦੀ। ਇੰਜੀਨੀਅਰਿੰਗ ਫੀਲਡ ਦੇ ਨਾਲ ਰਿਲੇਟਡ ਇਹ ਲੋਕ ਹੁੰਦੇ ਆ ਤੇ ਡਾਟਾ ਨੂੰ, ਕਿਉਂਕਿ ਸਭ ਕੁਝ ਡਾਟਾ ਹੀ ਆ, ਇਸ ਤੋਂ ਬਿਨਾਂ ਹੁਣ ਕੁਝ ਵੀ ਨਹੀਂ ਹੈਗਾ ਦੁਨੀਆ ਦੇ ਵਿੱਚ। ਡਾਟਾ ਨੂੰ ਮੈਨੇਜ ਕਿਵੇਂ ਕਰਨਾ, ਸੌਫਟਵੇਅਰ ਦੀ ਜਾਣਕਾਰੀ, ਕੰਪਿਊਟਰ ਦੀ ਜਾਣਕਾਰੀ। ਹੋ ਸਕਦਾ ਇੱਥੋਂ ਤੱਕ ਦਾ ਵੀਡੀਓ ਜੇ ਕਿਸੇ ਨੇ ਦੇਖਿਆ ਹੋਊਗਾ, ਕਿ ਇਹੋ ਜਿਹੀ ਵੀਡੀਓਜ਼ ਨੂੰ ਬਹੁਤ ਘੱਟ ਲੋਕ ਦੇਖਦੇ ਆ, ਤਾਂ ਤੁਹਾਡੇ ਦਿਮਾਗ 'ਚ ਹੋ ਸਕਦਾ ਖਿਆਲ ਹੋਵੇ ਕਿ ਇਹ ਤਾਂ ਬਹੁਤ ਔਖੀ ਆ ਪੜ੍ਹਾਈ ਇਸ ਤਰ੍ਹਾਂ ਕੰਪਿਊਟਰ ਆ, ਇੰਜੀਨੀਅਰਿੰਗ ਆ। ਪਰ ਦੇਖੋ, ਜਿੰਨਾ ਕੋਈ ਰਸਤਾ ਔਖਾ ਵਾ, ਜਿਹੜੀ ਮੰਜ਼ਿਲ ਆ ਉਹ ਉਨੀ ਹੀ ਬੈਟਰ ਰਹਿਣੀ ਆ।
ਆਪਾਂ ਸਿਰਫ ਵਿਹਲੇ ਰਹਿ ਕੇ ਹੀ ਮਤਲਬ ਇੱਕ ਸੁਪਨੇ ਨਹੀਂ ਸੰਜੋ ਸਕਦੇ ਹੈਗੇ ਇੰਨੀਆਂ ਵੱਡੀਆਂ ਸੈਲਰੀਜ਼ ਦੇ। 20ਵੇਂ ਨੰਬਰ ਤੇ ਆ ਜਾਂਦੇ ਆ ਆਪਣੇ ਪੰਜਾਬੀ ਦੇ ਵਿੱਚ ਕਹਿਣ ਵਾਂਗੂ ਡੰਗਰ ਡਾਕਟਰ। ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਜਿਹੜਾ ਕੋਈ ਵੀ ਬੰਦਾ ਵੈਟਰਨਰੀ ਦਾ ਕੋਈ ਵੀ ਕੋਰਸ ਕਰਦਾ, ਉਹਦੀ ਡਿਗਰੀ ਕਰਦਾ ਵਾ, ਤਾਂ ਇੰਡੀਆ ਦੇ ਵਿੱਚ ਤਾਂ ਚਲੋ ਠੀਕ ਆ, ਜੇ ਉਹ ਬੰਦਾ ਕਿਸੇ ਤਰ੍ਹਾਂ ਦੇ ਨਾਲ ਬਾਹਰ ਚਲੇ ਜਾਵੇ ਜਾਂ ਬਾਹਰ ਤੋਂ ਇਹ ਵਾਲੀ ਪੜ੍ਹਾਈ ਕਰੇ, ਤੁਸੀਂ ਵੀ ਹੋ ਸਕਦਾ ਜੇ ਵੀਡੀਓ ਦੇਖ ਰਹੇ ਹੋ ਤੁਹਾਡੇ ਬੱਚੇ, ਉਹਨਾਂ ਨੂੰ ਵੀ ਤੁਸੀਂ ਇਹ ਆਪਸ਼ਨ ਦੱਸ ਸਕਦੇ ਹੋ ਕਿ ਮੈਡੀਕਲ ਦੇ ਵਿੱਚ ਜਾਓ, ਮੈਡੀਕਲ ਪ੍ਰੋਫੈਸ਼ਨ ਦੇ ਵਿੱਚ, ਨਾਨ ਮੈਡੀਕਲ ਮੈਡੀਕਲ ਹੁੰਦਾ ਤਾਂ ਮੈਡੀਕਲ ਨੂੰ ਫੀਲਡ ਲੈ ਸਕਦੇ ਹੋ। ਉਹਨਾਂ ਨੂੰ ਜਾਨਵਰਾਂ 'ਚ ਵੀ ਜੇ ਇੰਟਰਸਟ ਆ, ਉਸ ਤੋਂ ਬਾਅਦ ਉਹ ਡਿਗਰੀ ਕਿਸੇ ਬਾਹਰਲੇ ਕਾਲਜ ਤੋਂ ਕਰ ਲੈਣ ਵੈਟਰਨਰੀ ਦੀ, ਤਾਂ ਇਹਦੀ ਸੈਲਰੀ ਬਹੁਤ ਹੀ ਜ਼ਿਆਦਾ ਹੁੰਦੀ ਹੈ, ਕਿਉਂਕਿ ਜਿਹੜੇ ਗੋਰੇ ਨੇ ਉਹ ਆਪਣੇ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਇਹਦੀ ਸਾਲਾਨਾ ਸੈਲਰੀ, ਹੁਣ ਮੈਂ ਸਾਲਾਨਾ ਤੇ ਆ ਗਿਆ, ਸਾਲਾਨਾ ਸੈਲਰੀ ਹੈਗੀ ਆ ਤਕਰੀਬਨ $1 ਲੱਖ। ਇਹਨਾਂ ਲੋਕਾਂ ਦੀ ਅਪਾਇੰਟਮੈਂਟ ਲੈਣੀ ਪੈਂਦੀ ਆ, ਉਹ ਸਾਰਾ ਕੁਝ ਆ, ਆਪਣੇ ਕਲੀਨਿਕ ਹੁੰਦੇ ਆ। ਆਪਣੇ ਪੰਜਾਬੀ ਵਿਚਾਰੇ ਦੇਸੀ ਡੰਗਰ ਡਾਕਟਰਾਂ ਵਾਂਗੂ ਵਾਲਾ ਕੰਮ ਨਹੀਂ ਹੈਗਾ ਇਹਨਾਂ ਦਾ, ਕਿਉਂਕਿ ਕੰਮ ਕੋਈ ਵੀ ਮਾੜਾ ਚੰਗਾ ਨਹੀਂ, ਬਸ ਆਪਣੇ ਸਮਾਜ ਦੇ ਵਿੱਚ ਆਪਾਂ ਤਰੀਕੇ ਉਹ ਇਸ ਤਰ੍ਹਾਂ ਦੇ ਬਣਾ ਲਏ। 19ਵੇਂ ਨੰਬਰ ਦੇ ਉੱਪਰ ਆਉਂਦੇ ਆ ਡਾਟਾ ਸਾਇੰਟਿਸਟ। ਮੈਂ ਤੁਹਾਡੇ ਲਈ ਸਾਰਾ ਫੋਨ ਦੇ ਵਿੱਚ ਹੀ ਕਰਕੇ ਲਿਆਇਆ ਹੋਇਆ। ਤੇ ਇਹਨਾਂ ਦੀ ਸੈਲਰੀ ਆਲਮੋਸਟ ਉਹ ਵੈਟਰਨਰੀ ਵਾਲੇ ਲੋਕਾਂ ਦੀ ਤਰ੍ਹਾਂ ਹੀ ਆ, ਬਸ ਉਹਨਾਂ ਤੋਂ ਥੋੜੀ ਜਿਹੀ ਉੱਪਰ ਆ। ਪਹਿਲਾਂ ਆਪਾਂ ਡਾਟਾ ਇੰਜੀਨੀਅਰਸ ਦੀ ਗੱਲ ਕੀਤੀ, ਹੁਣ ਇਸ ਵਾਰ ਡਾਟਾ ਸਾਇੰਟਿਸਟ ਦੀ ਗੱਲ ਕੀਤੀ। ਥੋੜਾ ਬਹੁਤ ਇਹਨਾਂ ਦੇ ਕੰਮ ਦਾ ਫਰਕ ਆ, ਕੋਈ ਬਹੁਤ ਜ਼ਿਆਦਾ ਕੰਮ ਦਾ ਫਰਕ ਨਹੀਂ ਹੈਗਾ। ਪਰ ਇੱਕ ਚੀਜ਼ ਤੁਸੀਂ ਨੋਟ ਕਰੋ, ਜਾਣਾ ਆਪਾਂ ਨੂੰ ਸਾਇੰਸ ਵੱਲ, ਟੈਕਨੋਲੋਜੀ ਵੱਲ, ਪੜ੍ਹਾਈ ਵੱਲ ਹੀ ਜਾਣਾ ਪਊਗਾ, ਜਿਹੜੀ ਕਿ ਆਪਣੇ ਸਮਾਜ ਦੇ ਵਿੱਚੋਂ, ਆਪਣੇ YouTube ਦੇ ਵੀਡੀਓਜ਼ ਦੇ ਵਿੱਚੋਂ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਚੁੱਕੀ ਹੈ। ਸਿਰਫ ਉੱਥੇ ਅੰਧ ਵਿਸ਼ਵਾਸ ਆ ਜਾਂ ਐਵੇਂ ਫਾਲਤੂ ਦੇ ਹਾਸੇ ਨੇ, ਬਸ ਉਹ ਇਹੋ ਜਿਹਾ ਕੁਛ ਹੀ। 18ਵੇਂ ਨੰਬਰ ਦੇ ਉੱਪਰ ਆਉਂਦੀ ਹੈ ਐਕਚੁਅਰੀ। $1,02,318 ਐਵਰੇਜ ਇਹਦੀ ਸੈਲਰੀ ਆ ਇਸ ਫੀਲਡ ਦੀ। ਇਹਦੇ ਵਿੱਚ ਕੀ ਕਰਨਾ ਹੁੰਦਾ? ਇੰਸ਼ੋਰੈਂਸ ਕੰਪਨੀਆਂ, ਉਹਨਾਂ ਸਾਰਿਆਂ ਦੇ ਰਿਸਕ ਨੂੰ ਦੇਖਣਾ ਵਾ, ਜਾਂ ਹੋਰ ਇਸ ਤਰ੍ਹਾਂ ਦੇ ਅਲੱਗ-ਅਲੱਗ ਕੰਪਨੀਆਂ ਨੂੰ, ਉਹਨਾਂ ਦੇ ਫਾਈਨੈਂਸ ਨੂੰ ਦੇਖਣਾ, ਖੰਗਾਲਣਾ, ਤੇ ਕਿੰਨਾ ਉਹਨਾਂ ਨੂੰ ਕਿਸੇ ਚੀਜ਼ ਦੇ ਉੱਪਰ ਰਿਸਕ ਹੋ ਸਕਦਾ, ਕਿਹੜੇ ਕੰਮ ਕਰਨ ਦਾ ਫਾਈਨੈਂਸ਼ੀਅਲੀ, ਉਹ ਚੀਜ਼ਾਂ ਉਹਨਾਂ ਨੂੰ ਪੂਰੀਆਂ ਸਹੀ ਅੰਕਲਨ ਕਰਕੇ ਉਹਦਾ ਦੱਸਣਾ। ਇਹਨਾਂ ਲੋਕਾਂ ਦੀ ਜੌਬ ਨੂੰ ਕਹਿੰਦੇ ਆ ਐਕਚੁਅਰੀ। ਤੇ ਇਹਦੇ ਵਿੱਚ ਵੀ ਪੜ੍ਹਾਈ ਤੁਹਾਨੂੰ ਜਿਹੜੀ ਉਹ ਫਾਈਨੈਂਸ ਨਾਲ ਰਿਲੇਟਡ, ਕਾਮਰਸ ਦੇ ਨਾਲ ਰਿਲੇਟਡ ਕਰਨੀ ਪੈਣੀ ਹੈ। 17ਵੇਂ ਨੰਬਰ ਦੇ ਉੱਪਰ ਆਉਂਦੇ ਆ ਡੇਵ ਓਪਸ ਇੰਜੀਨੀਅਰ। ਇਹਦੇ ਵਿੱਚ ਤੁਹਾਨੂੰ ਸੌਫਟਵੇਅਰ ਡਿਵੈਲਪਮੈਂਟ ਆ, IT ਦੇ ਨਾਲ ਰਿਲੇਟਡ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ। ਇਹਨਾਂ ਦੀ ਸਾਲਾਨਾ ਸੈਲਰੀ ਹੈਗੀ ਹੈ ਜੀ $1,06,000। ਫਿਰ ਇੱਕ ਵਾਰੀ ਸਾਇੰਸ ਦੀ ਗੱਲ ਹੋਈ, ਕੰਪਿਊਟਰਸ ਦੀ ਗੱਲ ਹੋਈ, ਇੰਜੀਨੀਅਰਿੰਗ ਟੈਕਨੋਲੋਜੀ ਦੀ ਗੱਲ ਹੋਈ। 16ਵੇਂ ਨੰਬਰ ਦੇ ਉੱਪਰ ਹੈਗਾ ਫਿਜ਼ੀਸ਼ੀਅਨ ਅਸਿਸਟੈਂਟ। ਇਹਨਾਂ ਦੀ ਸਾਲਾਨਾ ਸੈਲਰੀ ਹੈ $1,07,000।
ਫਿਜ਼ੀਸ਼ੀਅਨ ਅਸਿਸਟੈਂਟ ਮਤਲਬ ਜਿਹੜੇ ਮੈਡੀਸਨ ਦਿੰਦੇ ਆ, ਸਰਜਨਸ ਦੇ ਥੱਲੇ ਕੰਮ ਕਰਦੇ ਆ, ਡਾਕਟਰਸ ਦੇ ਥੱਲੇ ਕੰਮ ਕਰਦੇ ਆ ਤੇ ਉਹਨਾਂ ਦੀ ਸਲਾਹ ਦੇ ਉੱਪਰ ਜਾਂ ਖੁਦ ਵੀ ਮਰੀਜ਼ ਨੂੰ ਦਵਾਈਆਂ ਦਿੰਦੇ ਆ। ਇਹਨਾਂ ਨੂੰ ਦਵਾਈਆਂ ਦੀ ਪੂਰੀ ਜਾਣਕਾਰੀ ਹੁੰਦੀ ਆ ਤੇ ਉਹ ਜਿਹੜੀ ਡਿਗਰੀ, ਮੇਰੇ ਖਿਆਲ ਚੋਂ ਕੈਮਿਸਟ ਵਾਲੀ ਉਹ ਦੁਕਾਨ ਖੋਲ੍ਹਣ ਲਈ ਜਿਹੜਾ ਲਾਇਸੈਂਸ ਲੈਣਾ ਪੈਂਦਾ, ਇਸ ਟਾਈਮ ਮੇਰੇ ਦਿਮਾਗ ਚੋਂ ਨਿਕਲ ਰਹੀ ਆ, ਯਾਦਾਸ਼ਤ ਦੀ ਪ੍ਰੋਬਲਮ ਕਾਫੀ ਜ਼ਿਆਦਾ ਵੱਧ ਰਹੀ ਹੈ ਮੇਰੀ, ਤਾਂ ਉਹ ਤੁਸੀਂ ਸਮਝ ਲਓ, ਮੇਰੇ ਖਿਆਲ 'ਚ ਉਹ ਵਾਲੀ ਡਿਗਰੀ ਕਰਨ ਤੋਂ ਬਾਅਦ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਤਾਂ ਇੱਥੇ ਮੈਂ ਤੁਹਾਨੂੰ ਇੱਕ ਦੱਸ ਰਿਹਾ ਕਿ ਇਹ ਕੋਰਸਸ ਕੀਤੇ ਜਾ ਸਕਦੇ ਇਸ ਤਰ੍ਹਾਂ ਦੇ। 15ਵੇਂ ਨੰਬਰ ਦੇ ਉੱਪਰ ਹੈਗਾ ਜੀ ਪੈਟਰੋਲੀਅਮ ਇੰਜੀਨੀਅਰ। ਫਿਰ ਇੰਜੀਨੀਅਰਿੰਗ ਆ ਗਈ, $1,08,000 ਆ। ਪੈਟਰੋਲੀਅਮ ਮਤਲਬ ਦੇਖੋ ਤਾਂ ਅਮਰੀਕਾ ਨੇ ਅੱਧੀ ਦੁਨੀਆ ਖਤਮ ਕਰਤੀ ਇਕੱਲੇ ਪੈਟਰੋਲ ਦੇ ਚੱਕਰ ਦੇ ਵਿੱਚ। ਤਾਂ ਪੈਟਰੋਲੀਅਮ ਵੈਸੇ ਹੀ ਇੱਕ ਬਹੁਤ ਸੌਟ ਆਫਟਰ ਚੀਜ਼ ਆ ਜਿਹਦੀ ਬਹੁਤ ਜ਼ਿਆਦਾ ਲੋੜ ਪੈਣੀ ਆ, ਤਾਂ ਉਹਦੇ ਨਾਲ ਰਿਲੇਟਡ ਜਿਹੜੇ ਇੰਜੀਨੀਅਰ ਨੇ ਤਾਂ ਉਹਨਾਂ ਦੀ ਇਹ ਸੈਲਰੀ ਆ। 14ਵੇਂ ਨੰਬਰ ਦੇ ਉੱਪਰ ਹੈਗਾ ਇਨਵੈਸਟਮੈਂਟ ਬੈਂਕਰਸ, ਫਾਈਨੈਂਸ ਦੇ ਨਾਲ ਰਿਲੇਟਡ ਇਹ ਲੋਕ ਨੇ, ਇਹਨਾਂ ਦੀ ਐਵਰੇਜ ਸੈਲਰੀ ਹੈਗੀ ਆ $1,18,000। ਇਹ ਉਹ ਲੋਕ ਨੇ ਜਿਹੜੇ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ, ਕੰਪਨੀਆਂ ਨੂੰ, ਈਵਨ ਗਵਰਨਮੈਂਟ ਦੇ ਵੱਡੇ ਵੱਡੇ ਅਦਾਰਿਆਂ ਨੂੰ ਸਲਾਹ ਦਿੰਦੇ ਆ ਫਾਈਨੈਂਸ ਦੇ ਨਾਲ ਰਿਲੇਟਡ। 13ਵੇਂ ਨੰਬਰ ਦੇ ਉੱਪਰ ਹੈਗਾ machine learning engineer, machine operator। ਆਪਣੇ ਲੋਕ ਬਹੁਤ ਤਕੜੇ ਆ ਇਹਨਾਂ ਕੰਮਾਂ ਦੇ ਵਿੱਚ। ਗੱਲ ਸਿਰਫ ਇਹ ਆ ਕਿ ਉਹਨਾਂ ਨੂੰ ਮਸ਼ੀਨ ਦਾ ਉਹ ਹੱਥੀਂ ਕੰਮ ਸਾਰਾ ਆਉਂਦਾ, ਬਟ ਲੇਟੈਸਟ ਟੈਕਨੋਲੋਜੀ ਦੇ ਬਾਰੇ 'ਚ ਉਹਨਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਕਿਸੇ ਵੀ ਮਿਸਤਰੀ ਕੋਲੇ ਖੜ ਜਾਓ, ਤੁਸੀਂ ਕਿਸੇ ਵੀ ਤਰ੍ਹਾਂ ਦੇ ਬੰਦੇ ਕੋਲ ਖੜ ਜਾਓ, ਆਪਣੇ ਉੱਤਰ ਭਾਰਤ ਦੇ ਲੋਕ ਸਪੈਸ਼ਲੀ ਹੱਥੀਂ ਕੰਮ ਕਰਨ 'ਚ ਕਮਾਲ ਦੇ ਨੇ। ਪਰ ਗੱਲ ਉਹੀ ਆ ਕਿ ਜਦੋਂ ਉਸ ਚੀਜ਼ ਦਾ ਮਿਕਸਚਰ ਹੋਊਗਾ ਟੈਕਨੋਲੋਜੀ ਦੇ ਨਾਲ, ਥੋੜਾ ਜਿਹਾ ਉਹਨੂੰ ਪੋਲਿਸ਼ ਕੀਤਾ ਜਾਊਗਾ ਉਸ ਬੰਦੇ ਦੀ ਕਲਾ ਨੂੰ, ਤਾਂ ਉਹ ਕਮਾਲ ਦੀ ਚੀਜ਼ ਬਣ ਸਕਦੀ ਆ। ਇਹਨਾਂ ਲੋਕਾਂ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਆ ਤੇ ਇਹਨਾਂ ਦੀ ਸੈਲਰੀ ਹੈਗੀ $1,18,000। ਮਤਲਬ ਉਹੀ ਆ ਕਿ ਜਿਹੜੇ ਆਪਣੇ ਹੱਥੀਂ ਕੰਮ ਕਰਨ ਵਾਲੇ ਆ, ਉਹਨੂੰ ਆਉਂਦਾ ਸਾਰਾ ਕੁਝ ਆ, ਬਸ ਇਹ ਆ ਇੱਕ ਕੋਰਸ ਵਗੈਰਾ ਹੋ ਜਾਂਦਾ, ਥੋੜਾ ਕੁਝ ਐਕਸਟਰਾ ਪੜ੍ਹ ਲੈਂਦੇ ਆ, ਤਾਂ ਉਹਨੇ 'ਚ ਹੀ ਬਹੁਤ ਫਰਕ ਪੈ ਜਾਂਦਾ। ਉਸ ਤੋਂ ਬਾਅਦ ਆ ਗਏ ਵਕੀਲ, 12ਵੇਂ ਨੰਬਰ ਤੇ ਆਉਂਦੇ। ਮੇਰੇ ਵੀ ਕੁਝ ਜਾਣਕਾਰ ਦੋਸਤ ਨੇ, ਮੇਰੇ ਕੁਝ ਬਹੁਤ ਨਜ਼ਦੀਕੀ ਦੋਸਤ ਵੀ ਵਕੀਲ ਨੇ ਤੇ ਉਹਨਾਂ ਨਾਲ ਵੀ ਇਹ ਗੱਲ ਹੁੰਦੀ, ਉਹ ਵੀ ਇਹ ਵੀ ਚੀਜ਼ ਉਹ ਪਹਿਲਾਂ ਵੀ ਦੱਸਦੇ ਰਹੇ ਕਿ ਹਾਂ, ਜੇ ਬਾਹਰ ਹੁੰਦੇ ਤਾਂ ਬਾਹਰ ਵਕੀਲਾਂ ਦੀ ਜਿਹੜੀ ਸੈਲਰੀ ਉਹ ਬਹੁਤ ਹੀ ਜ਼ਿਆਦਾ ਆ। 1,19,000 ਤਕਰੀਬਨ ਡਾਲਰ ਇਹਨਾਂ ਨੇ ਸਾਲ ਦੀ ਇੱਥੇ ਲਿਖੀ ਆ। ਤਾਂ ਤੁਸੀਂ ਆਪਣੇ ਬੱਚੇ ਨੂੰ ਵਕਾਲਤ ਦਾ ਕੋਰਸ ਕਰਵਾ ਸਕਦੇ ਹੋ, ਬਾਹਰੋਂ ਕਰਵਾ ਸਕਦੇ ਹੋ ਤੇ ਆਪਣਾ ਰਸਤਾ ਜਿਹੜਾ ਉਸ ਤੋਂ ਅੱਗੇ ਦਾ ਉਹ ਖੁਦ ਹੀ ਦੇਖ ਸਕਦਾ। 11ਵੇਂ ਨੰਬਰ ਤੇ ਨੇ ਆਪਟੋਮੈਟਰਿਸਟ, $1,20,000 ਦੀ ਸੈਲਰੀ ਆ ਉਹਨਾਂ ਦੀ। ਇਹ ਕੌਣ ਨੇ? ਇੱਕ ਤਰ੍ਹਾਂ ਨਾਲ ਸਮਝ ਲਓ ਕਿ ਅੱਖਾਂ ਦੇ ਡਾਕਟਰ। ਹਾਂ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਣਾ, ਹੋ ਸਕਦਾ ਕੋਈ ਇਨਸਾਨ ਜਿਹੜਾ ਹੁਣ ਤੱਕ ਵੀ ਵੀਡੀਓ ਦੇਖ ਰਿਹਾ ਵਾ, ਤੇ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਤਰ੍ਹਾਂ ਦੇ ਬੋਰਿੰਗ ਵੀਡੀਓ ਨੂੰ ਵੀ ਦੇਖ ਰਹੇ ਹੋ। ਨਹੀਂ ਤਾਂ ਨਾਰਮਲੀ ਤਾਂ ਮੈਡ ਸੰਧੂ ਦੇ ਉੱਤੇ ਆਪਾਂ ਇੱਕ ਵੀਡੀਓ ਬਣਾ ਦਈਏ ਤਾਂ ਜ਼ਿਆਦਾ ਚੱਲ ਜਾਂਦਾ ਵਾ। ਤੇ ਪਰ ਹਾਂ, ਕੰਮ ਦੀ ਗੱਲ ਕਰੀਏ, ਉਹ ਆਪਾਂ ਨੂੰ ਇਹ ਲੱਗਦਾ ਕਿ ਜਿਹੜੀ ਇਸ ਤਰ੍ਹਾਂ ਦੀਆਂ ਪੜ੍ਹਾਈ ਇਹਨਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਦੇਸ਼ ਨੇ ਜਿੱਥੇ ਇਹਨਾਂ ਪੜ੍ਹਾਈਆਂ ਦਾ ਖਰਚਾ ਬਹੁਤ ਘੱਟ ਆ, ਜਿਵੇਂ ਡਾਕਟਰੀ ਦੀ ਪੜ੍ਹਾਈ ਹੀ ਲਾ ਲਓ, ਮੈਡੀਕਲ ਸਾਇੰਸ ਨਾਲ ਰਿਲੇਟਡ, ਤਾਂ ਜਿਹੜਾ ਸੈਂਟਰਲ ਏਸ਼ੀਆ ਵਾ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਇਹ ਵਾਲੇ ਜਿਹੜੇ ਕੰਟਰੀ ਆ, ਈਵਨ ਰਸ਼ੀਆ ਵੀ ਆ, ਉੱਥੋਂ ਆਪਣੇ ਲੋਕ ਬਹੁਤ ਸਾਰੇ ਇਹੋ ਜਿਹੀਆਂ ਪੜ੍ਹਾਈਆਂ ਕਰਕੇ ਆਉਂਦੇ ਆ, ਕਿਉਂਕਿ ਉੱਥੇ ਇਹ ਪੜ੍ਹਾਈ ਬਹੁਤ ਸਸਤੀ ਪੈ ਜਾਂਦੀ ਹੈ। 10ਵੇਂ ਨੰਬਰ ਦੇ ਉੱਪਰ ਸਿੰਪਲ ਸੌਫਟਵੇਅਰ ਇੰਜੀਨੀਅਰ, ਕਹਾਣੀ ਖਤਮ। ਇੰਜੀਨੀਅਰ ਹੋਣਾ ਚਾਹੀਦਾ ਜੀ ਤੇ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਆ ਉਹ ਸਾਰਾ। ਤੇ ਉਹਨਾਂ ਦੀ ਸੈਲਰੀ ਤਾਂ ਇੱਥੇ ਐਵਰੇਜ ਹੈਗੀ $127,000। ਤੇ ਮਤਲਬ ਇਹ ਤਾਂ ਨੋ ਬ੍ਰੇਨਰ ਹੀ ਹੋ ਗਿਆ ਨਾ, ਕਿਉਂਕਿ ਸਭ ਕੁਝ ਹੈ ਹੀ ਕੰਪਿਊਟਰ ਦੇ ਉੱਪਰ ਆ। ਜੋ ਵੀ ਆ ਰਿਹਾ, ਜੋ ਵੀ ਕਦੇ ਆਊਗਾ, ਉਹ ਕੰਪਿਊਟਰ ਨਾਲ ਰਿਲੇਟਡ, ਸੌਫਟਵੇਅਰਸ ਨਾਲ ਰਿਲੇਟਡ ਹੀ ਆਊਗਾ। ਮੈਂ ਖੁਦ ਇੰਜੀਨੀਅਰਿੰਗ ਦਾ ਸਟੂਡੈਂਟ ਰਿਹਾ, ਸਭ 2000 2001 ਦੀ ਗੱਲ ਆ। ਜ਼ਿਆਦਾਤਰ ਦੋਸਤ ਵੀ ਇਸੇ ਫੀਲਡ ਦੇ ਵਿੱਚੋਂ ਤੇ ਉਹ ਸਾਰੇ ਉਸੇ ਟਾਈਮ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਅਮਰੀਕਾ ਚਲੇ ਗਏ। ਉਹਨਾਂ ਦੇ ਵਿੱਚੋਂ ਇੱਕ ਦੋ ਤਾਂ ਹੁਣ ਅਮਰੀਕਨ ਯੂਨੀਵਰਸਿਟੀਜ਼ ਦੇ ਡੀਨ ਨੇ। ਡੀਨ ਮਤਲਬ ਇੱਕ ਤਰ੍ਹਾਂ ਨਾਲ ਆਪਾਂ ਹੈੱਡ ਕਹਿ ਸਕਦੇ ਹਾਂ। ਬਾਕੀ ਦੇ ਵੀ ਬਹੁਤ ਵੱਡੀਆਂ jobs ਦੇ ਉੱਪਰ ਨੇ। ਸਧਾਰਨ ਘਰਾਂ ਦੇ ਸਧਾਰਨ ਨੌਜਵਾਨ ਸੀਗੇ ਆਪਣੇ ਟਾਈਮ ਤੇ, ਚਲੋ ਹੁਣ ਤਾਂ ਨੌਜਵਾਨ ਨਹੀਂ ਹੈਗੇ ਓਨੇ ਉਹ ਤੇ, ਬਟ ਸਟਿਲ। ਨੌਵੇਂ ਨੰਬਰ ਦੇ ਉੱਪਰ ਸੌਫਟਵੇਅਰ ਆਰਕੀਟੈਕਟ ਨੇ, $138,000 ਇਹਨਾਂ ਦੀ ਸੈਲਰੀ ਹੈਗੀ। ਸੇਮ ਉਹੀ ਚੀਜ਼ਾਂ ਹੋ ਗਈਆਂ, ਮਤਲਬ ਥੋੜਾ ਥੋੜਾ ਫਰਕ ਹੁੰਦਾ ਇਹਨਾਂ ਦੇ ਆਪਸ ਦੇ ਵਿੱਚ ਕੰਮ ਦਾ, ਪਰ ਇੱਕ ਮੋਟਾ ਜਿਹਾ ਹਿਸਾਬ ਲਾਈਏ ਤਾਂ ਗੱਲ ਅਸਲ ਦੇ ਵਿੱਚ ਆਪਾਂ ਇੱਥੇ ਕਰ ਰਹੇ ਹਾਂ ਸੌਫਟਵੇਅਰਸ ਦੀ। ਅੱਠਵੇਂ ਨੰਬਰ ਦੇ ਉੱਪਰ ਆ ਗਏ ਜੀ ਐਂਟਰਪ੍ਰਾਈਜ਼ ਆਰਕੀਟੈਕਟ। ਇੱਕ ਤਾਂ ਜਿਹੜੇ ਡਿਜ਼ਾਈਨ ਬਣਾਉਂਦੇ, ਆਰਕੀਟੈਕਟ ਦਾ ਮਤਲਬ ਆ ਡਿਜ਼ਾਈਨ ਬਣਾ ਰਿਹਾ, ਬਟ ਕਾਹਦੇ ਨਾਲ? ਸੌਫਟਵੇਅਰ ਦੀ ਮਦਦ ਦੇ ਨਾਲ। ਤਾਂ ਹੁਣ ਤੁਸੀਂ ਵੀ ਸਮਝ ਗਏ ਹੋਵੋਗੇ ਕਿ ਗੱਲ ਸੌਫਟਵੇਅਰਸ ਦੀ ਹੀ ਰਹਿਣੀ ਆ, ਆਪਾਂ ਨੂੰ ਉੱਧਰਲੇ ਪਾਸੇ ਜਾਣਾ ਪੈਣਾ ਜੇ ਅਸੀਂ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹਾਂ। ਜੇ ਸਿਰਫ ਅਸੀਂ ਟਾਈਮ ਪਾਸ ਕਰਨਾ ਜਾਂ YouTube ਤੇ ਕਰਨਾ ਇਹੀ ਸਾਡੀ ਜ਼ਿੰਦਗੀ ਆ, ਫਿਰ ਤਾਂ ਸੌਖਾ, ਤਾਂ ਸੌਖੀ ਜ਼ਿੰਦਗੀ ਜਿਉਣੀ ਆ ਫਿਰ ਤਾਂ ਸਹੀ ਆ। ਪਰ ਇਹ ਵੀਡੀਓ ਮੈਂ ਉਹਨਾਂ ਲੋਕਾਂ ਦੇ ਲਈ ਬਣਾ ਰਿਹਾ, ਉਹਨਾਂ ਮਾਂ-ਬਾਪ ਦੇ ਲਈ ਬਣਾ ਰਿਹਾ ਜਿਹੜੇ ਚਾਹੁੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਅੱਗੇ ਕੁਝ ਬੈਟਰ ਕਰਵਾ ਲਈਏ, ਤੇ ਉਹ ਸਿਰਫ ਇਕੱਲਾ ਮੈਡ ਸੰਧੂ ਦੇ ਰੋਸਟ ਵੀਡੀਓ ਹੀ ਨਾ ਦੇਖਦਾ ਰਹਿ ਜਾਵੇ ਕਿਤੇ, ਜਾਂ ਫਿਰ ਉਹ ਧਰਮ ਦੇ ਨਾਂ ਦੇ ਉੱਤੇ ਜਿਹੜਾ ਅੰਧ ਵਿਸ਼ਵਾਸ ਫੈਲਾਇਆ ਜਾਂਦਾ, ਬਸ ਇਕੱਲੇ ਉਹ ਵੀਡੀਓ ਹੀ ਇਕੱਲਾ ਦੇਖਣ ਜੋਗਾ ਹੀ ਨਾ ਰਹਿ ਜਾਵੇ। ਸੱਤਵੇਂ ਨੰਬਰ ਦੇ ਉੱਪਰ CEO, company ਦਾ ਜਿਹੜਾ CEO ਹੁੰਦਾ ਵਾ, ਚੀਫ ਐਗਜ਼ੈਕਟਿਵ ਆਫੀਸਰ। ਹੁਣ ਤੁਸੀਂ ਇੱਥੇ ਕਹਿ ਸਕਦੇ ਯਾਰ ਤੂੰ ਤਾਂ ਗੱਲਾਂ ਬਹੁਤ ਵੱਡੀਆਂ ਕਰਨ ਲੱਗ ਗਿਆ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਚਲੋ ਪੰਜਾਬ ਦੀ ਗੱਲ ਕਰ ਲੈਂਦੇ, ਚਲੋ ਮੈਂ ਅੱਗੇ ਸਿੱਖਾਂ ਦੀ ਪੱਗਾਂ ਵਾਲਿਆਂ ਦੀ ਹੀ ਗੱਲ ਕਰ ਲੈਂਦਾ, ਕਿਉਂਕਿ ਜ਼ਿਆਦਾ ਲੋਕ ਸੁਣਨਾ ਇਹੀ ਚਾਹੁੰਦੇ। ਪਤਾ ਨਹੀਂ ਕਿੰਨੀਆਂ ਕੰਪਨੀਆਂ ਦੁਨੀਆ ਦੇ CEO ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਗਏ ਆ। ਈਵਨ ਕੱਲ੍ਹ ਦਾ ਵੀ ਵੀਡੀਓ ਜਿਹੜਾ ਮੈਂ ਬਣਾਇਆ ਸੀਗਾ ਨਰਿੰਦਰ ਸਿੰਘ ਕਪਾਨੀ ਹੁਣਾਂ ਦਾ, ਉਹ ਵੀ ਇੱਕ ਮੋਗੇ ਤੋਂ ਉੱਠਿਆ ਹੋਇਆ ਇਨਸਾਨ। ਤਾਂ ਇਹ ਵੀ ਲੋਕ ਐਂ ਘਰਾਂ ਦੇ ਵਿੱਚੋਂ ਨਾਰਮਲ ਚੋਂ ਹੀ ਉੱਠ ਕੇ ਜਾਂਦੇ ਆ, ਕੋਈ ਇਸ ਤਰ੍ਹਾਂ ਕੁਝ ਖਾਸ ਵੱਖਰੀ ਗੱਲ ਨਹੀਂ, ਸਿਰਫ ਇਹ ਆ ਕਿ ਉਹ ਰਸਤਾ ਪਤਾ ਹੁੰਦਾ, ਮਿਹਨਤੀ ਹੁੰਦੇ ਆ, ਲਗਨ ਹੁੰਦੀ ਹੈ। ਛੇਵੇਂ ਨੰਬਰ ਦੇ ਉੱਪਰ ਹੈਗੇ ਆ ਨਰਸ ਅਨੈਸਥੀਟਿਸਟ।
ਆਪਣੀਆਂ punjab ਦੀਆਂ ਲੜਕੀਆਂ ਨਰਸਾਂ ਬਹੁਤ ਜ਼ਿਆਦਾ ਬਣਦੀਆਂ ਨੇ ਤੇ ਪਰ ਇੱਕ ਪ੍ਰੋਬਲਮ ਆਪਣੀ ਕੀ ਰਹਿ ਜਾਂਦੀ ਹੈ, ਜਿਹੜੀ ਪੰਜਾਬੀਆਂ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਆ, ਆਪਾਂ ਪੜ੍ਹਾਈ ਦੇ ਉੱਪਰ ਕੌਨਫੀਡੈਂਸ ਨਹੀਂ ਰੱਖਦੇ, ਵਿਸ਼ਵਾਸ ਨਹੀਂ ਰੱਖਦੇ। ਆਪਾਂ ਨੂੰ ਹੁੰਦਾ ਸਾਨੂੰ PR ਮਿਲ ਜੇ, ਸਭ ਤੋਂ ਪਹਿਲਾਂ ਅਸੀਂ ਸੇਫ ਹੋ ਜਾਈਏ। ਤੁਸੀਂ ਬਹੁਤ ਵਧੀਆ ਕੋਰਸ ਕਰੋ, ਕਿਸੇ ਬਾਹਰਲੀ ਬਹੁਤ ਵਧੀਆ ਯੂਨੀਵਰਸਿਟੀ ਤੋਂ ਕਰੋ, ਤੁਹਾਨੂੰ ਆਪੇ ਕੋਈ ਨਾ ਕੋਈ ਬਹੁਤ ਵਧੀਆ ਜੌਬ ਮਿਲ ਜਾਣੀ ਆ। ਕਿਉਂਕਿ ਜਿਹੜਾ ਹੁਣ ਵੀ punjab ਦੇ ਜਿਹੜੇ ਨੌਜਵਾਨ ਨੇ ਕੈਨੇਡਾ ਬੈਠ ਕੇ ਕਹਿ ਰਹੇ ਕਿ jobs ਨਹੀਂ, ਉਹ ਹੁੰਦੀ ਹੈ ਜਿਹੜੀਆਂ ਜੌਬ ਹਰ ਕੋਈ ਕਰ ਸਕਦਾ। ਡਰਾਈਵਰ ਦੀ ਜੌਬ, ਰੈਸਟੋਰੈਂਟ ਦੇ ਵਿੱਚ ਜੌਬ, ਉਹ ਤਾਂ ਹਰ ਕੋਈ ਕਰ ਲੂਗਾ, ਉਹ ਤਾਂ ਮੇਰੇ ਵਰਗਾ ਵੀ ਉੱਠ ਕੇ ਜਾ ਕੇ ਕਰ ਲੂਗਾ। ਇਹ ਜਿਹੜੀਆਂ jobs ਹੁੰਦੀਆਂ, ਤੁਸੀਂ ਇੱਕ ਵਾਰ ਆਪਣੇ ਬੱਚੇ ਨੂੰ ਵਧੀਆ ਪੜ੍ਹਾਈ ਕਰਾਓ, ਉਹਨੂੰ ਬਹੁਤ ਵਧੀਆ ਕੋਰਸ ਲੈ ਕੇ ਦਿਓ ਕਿਸੇ ਬਾਹਰਲੇ ਕਿਸੇ ਵੀ ਕਾਲਜ ਦਾ। ਸਪੈਸ਼ਲੀ ਅਮਰੀਕਨ ਡਿਗਰੀਜ਼ ਦੁਨੀਆ 'ਚ ਨੰਬਰ 1 ਨੇ, ਉਹਨਾਂ ਦੀ ਅਹਿਮੀਅਤ ਆ ਜਿਹੜੀ ਉਹਨਾਂ ਦਾ ਨਾਮ ਆ ਅਮਰੀਕਨ ਪੜ੍ਹਾਈ ਦਾ। ਉੱਥੋਂ ਆਪਣੇ ਬੱਚੇ ਨੂੰ ਕੋਈ ਵੀ ਡਿਗਰੀ ਕਰਵਾਓ। ਇੱਕ ਅਗਲੀ ਚੀਜ਼ ਇਹ ਆ, ਅਮਰੀਕਾ ਦੇ ਜਿਹੜੀ ਯੂਨੀਵਰਸਿਟੀਆਂ ਨੇ ਉਹ ਚੰਗੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਕਾਲਰਸ਼ਿਪ ਦਿੰਦੀਆਂ ਨੇ। ਮੈਂ ਉਸੇ ਦੋਸਤ ਦੀ ਆਪਣੇ ਦੀ ਗੱਲ ਕਰਦਾ ਜਿਹੜਾ ਯੂਨੀਵਰਸਿਟੀ 'ਚ ਡੀਨ ਆ। 2 ਸਾਲ ਪਹਿਲਾਂ ਇੱਥੇ ਆਇਆ ਸੀ ਆਪਣੇ ਇੱਕ ਗੋਰੇ ਦੋਸਤ ਦੇ ਨਾਲ, ਦੋਸਤ ਨਹੀਂ ਕਹਿ ਸਕਦੇ, ਪ੍ਰੋਫੈਸ਼ਨਲ ਜ਼ਿਆਦਾ ਪ੍ਰੋਫੈਸਰ ਸੀਗਾ। ਉਹ ਪੂਰੇ punjab ਦੀ ਅੱਡ ਅੱਡ ਯੂਨੀਵਰਸਿਟੀਆਂ 'ਚ ਘੁੰਮਦੇ ਰਹੇ ਕਿ ਸਾਨੂੰ ਕੋਈ ਚੱਜ ਹਾਲ ਦਾ ਬੱਚਾ ਮਿਲ ਜੇ ਜਿਹੜਾ ਪੜ੍ਹਨ ਵਾਲਾ ਹੋਵੇ, ਅਮਰੀਕਨ ਯੂਨੀਵਰਸਿਟੀ ਉਹਨੂੰ ਸਕਾਲਰਸ਼ਿਪ ਦੇਣਗੀਆਂ। ਉਹਨਾਂ ਨੂੰ ਇੱਕ ਬੱਚਾ ਨਹੀਂ ਮਿਲਿਆ ਜਿਹੜਾ ਉਹਨਾਂ ਦੇ ਲੈਵਲ ਤੱਕ ਦਾ ਹੋਵੇ। ਹੁਣ ਜੇ ਪੜ੍ਹਨ ਵਾਲੇ ਬੱਚੇ ਉੱਥੇ ਜਾਣਗੇ, ਇਹੋ ਜਿਹੇ ਥਾਵਾਂ ਤੋਂ ਨਰਸਿੰਗ ਦਾ ਕੋਰਸ ਕਰਨਗੀਆਂ ਆਪਣੀਆਂ ਲੜਕੀਆਂ, ਨਾ ਕਿ ਸਿਰਫ ਇੱਕ ਕਹਿਣ ਨੂੰ ਜਾਂ PR ਲੈਣ ਨੂੰ ਜਾਂ ਆਈਲੈਟਸ ਕਰਨ ਨੂੰ ਜਾਂ ਕਿਸੇ ਚੰਗੇ ਮੁੰਡੇ ਦਾ ਰਿਸ਼ਤਾ ਹੋਣ ਨੂੰ। ਆਪਾਂ ਜਦ ਆਪਾਂ ਸੋਚ ਹੀ ਉੱਥੋਂ ਕੁ ਤੱਕ ਰੱਖ ਲੈਣੀ ਆਪਣੀ। ਮੇਰੇ ਬਹੁਤ ਸਾਰੇ ਫਰੈਂਡਸ ਨੇ ਜਿਹੜੇ ਬਹੁਤ ਸਾਲਾਂ ਤੋਂ ਅਮਰੀਕਾ ਦੇ ਵਿੱਚ ਨੇ, ਅੱਡ ਅੱਡ ਯੂਰਪ 'ਚ ਤੁਰੇ ਫਿਰਦੇ ਆ, jobs ਕਰਦੇ, ਸੈਲਰੀ ਬਹੁਤ ਜ਼ਿਆਦਾ ਆ, PR ਦਾ ਕੋਈ ਬਹੁਤਾ ਫਰਕ ਪੈਂਦਾ ਨਹੀਂ ਉਹਨਾਂ ਨੂੰ। ਉਹਨੂੰ ਇੱਕ ਜੌਬ ਮਿਲ ਜਾਂਦੀ ਆ, ਕੁਝ ਟਾਈਮ ਤੋਂ ਬਾਅਦ ਕਿਤੇ ਹੋਰ ਚਲੇ ਜਾਂਦੇ ਆ, ਮਤਲਬ ਚੱਲਦਾ ਰਹਿੰਦਾ। ਕਹਿਣ ਦਾ ਮਤਲਬ ਆ ਕਿ ਜਿਹੜੀ ਪਲੱਸ 2 ਤੋਂ ਬਾਅਦ ਦੀ ਐਜੂਕੇਸ਼ਨ ਆ, ਇੱਕ ਤਾਂ ਉਹ ਫੀਲਡ ਵਧੀਆ ਫੜਿਆ ਜਾਵੇ, ਦੂਸਰਾ ਨੂੰ ਕੀਤਾ ਜਾਵੇ ਕਿਸੇ ਬਹੁਤ ਹੀ ਵਧੀਆ ਯੂਨੀਵਰਸਿਟੀ ਤੋਂ। ਇਹਨੂੰ ਛੱਡ ਦੋ ਕਿ PR ਮਿਲਦੀ ਹੈ ਕਿ ਨਹੀਂ। ਜਿਹੜੀਆਂ ਹਾਈ ਲੈਵਲ ਦੀਆਂ jobs ਨੇ ਉਹਨਾਂ ਦੇ ਉੱਪਰ ਉਹਨਾਂ ਨੂੰ ਕੋਲੇ ਬੰਦੇ ਆਪਣੇ ਕੋਲੇ ਹੈ ਨਹੀਂ, ਉਹ ਡੈਫੀਨੇਟਲੀ ਵੈਸੇ ਹੀ ਰੱਖ ਲੈਣਗੇ। PR ਤੋਂ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਵਰਕ ਵੀਜ਼ਾ, ਤਾਂ ਲੋਕ ਵਰਕ ਵੀਜ਼ਾ ਦੇ ਉੱਪਰ ਹੀ ਕੰਮ ਕਰਦੇ ਰਹਿੰਦੇ। ਪੰਜਵੇਂ ਨੰਬਰ ਤੇ ਆ ਜਾਂਦੇ ਆ ਆਰਥੋਡੋਂਟਿਸਟ, ਦੰਦਾਂ ਦੇ ਨਾਲ ਰਿਲੇਟਡ। ਡੈਂਟਿਸਟ ਤਾਂ ਤੁਸੀਂ ਵੀ ਦੇਖਿਆ ਹੋਊ ਕਿ ਤੁਹਾਡੇ ਵੀ ਕਿੰਨੇ ਜਾਣਕਾਰ ਹੋਣਗੇ, ਜਦੋਂ punjab ਆਉਂਦੇ ਆ ਤਾਂ ਇੱਥੇ ਆ ਕੇ ਦੰਦਾਂ ਦਾ ਕੰਮ ਕਰਵਾਉਂਦੇ ਆ, ਦੰਦਾਂ ਦਾ ਕੰਮ ਕਰਵਾਉਂਦੇ, ਮਤਲਬ ਦੰਦਾਂ ਦਾ ਇਲਾਜ ਕਰਵਾਉਂਦੇ ਆ। ਉਹ ਡੈਂਟਿੰਗ ਪੇਂਟਿੰਗ ਤਾਂ ਹੈ ਨਹੀਂ ਕੋਈ। ਤੇ ਉਹਦਾ ਕੀ ਕਾਰਨ ਆ? ਕਿਉਂਕਿ ਉੱਥੇ ਡਾਕਟਰਸ ਮਹਿੰਗੇ ਬਹੁਤ ਆ ਇਹਨਾਂ ਚੀਜ਼ਾਂ ਦੇ ਲਈ। ਤੇ ਉਹ ਇਹ ਜਿਹੀ ਕੋਰਸ ਕਰੋ, $2,04,000 ਸਾਲਾਨਾ ਇਹਨਾਂ ਦੀ ਸੈਲਰੀ ਹੈ ਇਹਨਾਂ ਲੋਕਾਂ ਦੀ, 2 ਲੱਖ ਤੋਂ ਜ਼ਿਆਦਾ ਟੱਪ ਚੁੱਕੀ ਹੈ। ਚੌਥੇ ਨੰਬਰ ਤੇ ਉੱਪਰ ਆਹ ਤਾਂ ਸਭ ਤੋਂ ਸਹੀ ਆ, ਸਾਈਕੈਟ੍ਰਿਸਟ। ਇਹਦੇ 'ਚ ਤਾਂ ਤੁਸੀਂ ਕੋਈ ਖੂਨ ਖਰਾਬਾ ਵੀ ਨਹੀਂ ਦੇਖਣਾ, ਕਿਸੇ ਦੀ ਟੁੱਟੀ ਹੱਡੀ ਨੂੰ ਨਹੀਂ ਜੋੜਨਾ, ਸਾਈਕੋਲੋਜੀ ਸਮਝਣੀ ਹੈ। ਸਾਈਕੈਟ੍ਰਿਸਟ, ਡਿਪਰੈਸ਼ਨ ਤੋਂ ਵੱਧ ਤਾਂ ਇਸ ਟਾਈਮ ਦੁਨੀਆ ਨੂੰ ਕਿਸੇ ਚੀਜ਼ ਨੇ ਨਹੀਂ ਜਕੜਿਆ ਹੋਇਆ।
ਤੇ ਸਾਈਕੈਟ੍ਰਿਸਟ ਆ, ਇਹਨਾਂ ਦੀ ਸੈਲਰੀ ਤਕਰੀਬਨ 2.5 ਲੱਖ ਡਾਲਰ ਆ ਇੱਕ ਸਾਲ ਦੀ। ਇਹਦੇ ਵਿੱਚ ਤਾਂ ਕਈ ਬੱਚੇ ਐ ਹੁੰਦੇ ਜਿਹੜੇ ਕਹਿੰਦੇ ਕਿ ਯਾਰ, ਅਸੀਂ ਆਹ ਸਭ ਕੁਝ ਨਹੀਂ ਕਰਨਾ, ਸਾਤੋਂ ਇਹੋ ਜਿਹਾ ਕੱਟ ਵੱਢ ਨਹੀਂ ਹੁੰਦੀ, ਡੇਲੀ ਦੀ ਉੱਥੇ ਨਹੀਂ ਹੋਇਆ ਕਰਨੀ, ਅਸੀਂ ਕਿਸੇ ਦਾ ਦਿਲ ਖੋਲ੍ਹ ਕੇ ਬਦਲ ਨਹੀਂ ਸਕਦੇ, ਆਪਰੇਟ ਨਹੀਂ ਕਰ ਸਕਦੇ। ਤਾਂ ਸਾਈਕੈਟਰੀ, ਮੈਂਟਲ ਹੈਲਥ ਲੋਕਾਂ ਦੀ, ਇਹ ਇੱਕ ਬਹੁਤ ਵਧੀਆ ਆਪਸ਼ਨ ਆ। ਮੈਂ ਤੁਹਾਨੂੰ ਦੋ ਕੁ ਆਪਸ਼ਨ ਜਿਹੜੀਆਂ ਮੈਨੂੰ ਪਸੰਦ ਆਈਆਂ, ਇੱਕ ਪਹਿਲਾਂ ਦੱਸੀ ਸੀ ਸ਼ਾਇਦ, ਜਿਹੜੀ ਮੈਨੂੰ ਪਸੰਦ ਆਈ ਕਿ ਆਹ ਆਪਾਂ ਕਰ ਸਕਦੇ ਹਾਂ। ਦੂਸਰੀ ਹੈਗੀ ਸਾਈਕੈਟ੍ਰਿਸਟ। ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਕੋਰਸ ਕਰਵਾਓ, ਪਰ ਕਮ ਸੇ ਕਮ ਇੱਕ ਚੀਜ਼, ਜਿਹੜੇ ਵੀ ਲੋਕ ਕਹਿੰਦੇ ਆ ਕਿ ਸਿਰਫ ਪੰਜਾਬੀ ਪੜ੍ਹੋ, ਪੰਜਾਬੀ ਤਾਂ ਹੈ, ਉਹ ਸਾਡੀ ਮਾਤ ਭਾਸ਼ਾ ਵਾ, ਸਾਨੂੰ ਆਉਂਦੀ ਆ। ਮੇਰੇ ਕੋਲ ਅੱਜ ਢੇਰਾਂ ਕਿਤਾਬਾਂ ਮੇਰੇ ਕੋਲ ਪਈਆਂ ਪੰਜਾਬੀ ਦੀਆਂ, ਉਹ ਆਉਂਦੀ ਆ। ਪਰ ਗੱਲ ਇਹ ਆ ਕਿ ਉੱਥੋਂ ਤੱਕ ਹੀ ਸੀਮਤ ਰਹਿਣਾ ਠੀਕ ਆ, ਪਰ ਦੁਨੀਆ ਸਾਡੇ ਆਸੇ-ਪਾਸਿਓਂ, ਸੱਜੇ ਖੱਬਿਓਂ ਬਹੁਤ ਤੇਜ਼ੀ ਨਾਲ ਅੱਗੇ ਲੰਘ ਰਹੀ ਹੈ। ਇਸੇ ਕਰਕੇ ਤਾਂ ਸਾਡੇ ਨੌਜਵਾਨ ਬਾਹਰ ਜਾ ਰਹੇ ਆ। ਇੱਕ ਪਾਸੇ ਅਸੀਂ ਬਾਹਰ ਜਾ ਵੀ ਰਹੇ ਹਾਂ, ਦੂਸਰੇ ਪਾਸੇ ਅਸੀਂ ਆਪਣੇ ਆਪ ਨੂੰ ਹੀ ਮਹਾਨ ਕਹਿ ਰਹੇ ਹਾਂ। ਚਲੋ ਇਹ ਗੱਲਾਂ ਫੇਰ ਸਹੀ ਕਦੇ, ਵੈਸੇ ਵੀ ਕੰਮ ਹੀ ਗਾਲਾਂ ਖਾਣ ਵਾਲੇ ਆ। ਤੀਸਰਾ ਹੈਗਾ ਜੀ ਔਰਲ ਸਰਜਨ। ਇਹਨਾਂ ਦੀ ਸੈਲਰੀ ਵੀ 2.5 ਲੱਖ ਦੇ ਨੇੜੇ ਤੇੜੇ ਆ ਡਾਲਰ ਸਾਲਾਨਾ। ਕੋਈ ਵੀ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਕਾਰਨ ਕਰਕੇ, ਕਈ ਵਾਰੀ ਬੱਚਿਆਂ ਜਦੋਂ ਪੈਦਾ ਹੀ ਹੁੰਦੇ ਆ, ਜਨਮ ਦੇ ਟਾਈਮ ਦੇ ਉੱਪਰ ਹੀ ਉਹਨਾਂ ਦੀ ਜਿਹੜਾ ਮੂੰਹ ਹੁੰਦਾ ਥੋੜਾ ਅਜੀਬ ਤਰ੍ਹਾਂ ਦਾ ਹੁੰਦਾ, ਉਹਦੀ ਸ਼ੇਪ ਡਿਫਰੈਂਟ ਹੁੰਦੀ ਹੈ, ਤਾਂ ਉਹਨੂੰ ਸਹੀ ਕਰਨਾ ਤੇ ਹੱਡੀ ਨੂੰ ਸਹੀ ਕਰਨਾ, ਉਹ ਸਾਰਾ ਕੁਝ ਹੈਗਾ। ਇਹ ਵੀ 2.5 ਲੱਖ ਡਾਲਰ ਸਾਲਾਨਾ ਸੈਲਰੀ ਆ। ਫਿਰ ਆਉਂਦੇ ਆ ਸਰਜਨਸ। ਸਰਜਨ ਤਾਂ ਜਿਹੜੇ ਆਪਰੇਟ ਕਰਦੇ ਆ ਡਾਕਟਰਸ, ਉਹ ਤਾਂ ਮਤਲਬ ਬਿਲਕੁਲ ਹੀ ਨੈਕਸਟ ਲੈਵਲ ਚਲੀ ਗਈ ਗੱਲ। 3 ਲੱਖ ਤੋਂ ਵੀ ਉੱਪਰ ਡਾਲਰ ਦੀ ਉਹਨਾਂ ਦੀ ਸੈਲਰੀ ਆ। ਜਿਹੜੀ ਅੱਜ ਕੱਲ੍ਹ ਮੈਂ ਇੱਕ ਬੁੱਕ ਪੜ੍ਹ ਰਿਹਾ, ਉਹ ਵੀ ਏਡਸ ਦੇ ਉੱਪਰ ਆ, ਇੱਕ ਬਹੁਤ ਜਾਣੇ ਮਾਣੇ ਡਾਕਟਰ ਦੀ ਹੈਗੀ ਆ ਬੁੱਕ, ਉਹਦੇ ਚ ਉਹ ਸਭ ਕੁਝ ਹੀ ਹੈਗਾ। ਹੁਣ ਆ ਜਾਂਦੇ ਆ ਪਹਿਲੇ ਨੰਬਰ ਦੇ ਉੱਪਰ। ਹੁਣ ਆਉਂਦੇ ਆ, ਮੈਨੂੰ ਨਾਮ ਵੀ ਲੈਣਾ ਥੋੜਾ ਔਖਾ ਹੋਊਗਾ, ਹੱਸਿਓ ਨਾ, ਹੱਸ ਵੀ ਲਓ ਚਲੋ, ਐਨੈਸਥੀਸੀਓਲੋਜਿਸਟ। ਪਹਿਲੀ ਵਾਰ ਸਹੀ ਨਾਮ ਲੈਤਾ ਮੈਂ ਵੈਸੇ ਸ਼ਾਇਦ। ਤੇ ਹੁਣ ਤੁਸੀਂ ਕਹੋਗੇ ਤਾਂ ਪਹਿਲਾਂ ਵੀ ਨਾਮ ਬੋਲਤਾ। ਐਨੈਸਥੀਸੀਆ ਉਹ ਵਾਲੇ ਲੋਕ ਹੁੰਦੇ ਆ, ਜਦੋਂ ਕਿਸੇ ਦਾ ਆਪਰੇਟ ਕਰਨਾ ਵਾ ਤਾਂ ਆਪਰੇਸ਼ਨ ਕਿਸੇ ਨੂੰ ਹੁਣ ਜਾਗਦੇ ਬੰਦੇ ਦੇ ਆਪਾਂ ਲੱਤ ਬਾਂਹ ਨੂੰ ਖੋਲ੍ਹ ਸਕਦੇ ਆ, ਢਿੱਡ ਨੂੰ ਖੋਲ੍ਹ ਦਿੰਦੇ ਆ, ਤੇ ਤਾਂ ਪੇਨ ਹੋਊਗੀ, ਤਾਂ ਪਹਿਲਾਂ ਉਹਨੂੰ ਇੰਜੈਕਸ਼ਨ ਦਿੱਤੇ ਜਾਂਦੇ ਆ ਜਿਹਦੇ ਨਾਲ ਕਿ ਉਹ ਬੰਦਾ ਸੁੰਨ ਹੋ ਜਾਵੇ। ਜਾਂ ਸ਼ਾਇਦ ਮੈਂ ਮਿਸ ਕਰ ਗਿਆ ਵਿੱਚ, ਮੈਨੂੰ ਪਤਾ ਨਹੀਂ। ਪਹਿਲਾਂ ਆਪਾਂ ਗੱਲ ਕੀਤੀ ਸੀ ਉਹਨਾਂ ਨਰਸਸ ਦੀ ਜਿਹੜੀਆਂ ਆਪਰੇਸ਼ਨ ਦੇ ਦੌਰਾਨ ਡਾਕਟਰਸ ਦੇ ਨਾਲ ਸਲਾਹ ਕਰਕੇ ਉਹ ਇੰਜੈਕਸ਼ਨ ਲਾਉਂਦੀਆਂ ਨੇ। ਹੁਣ ਆ ਗਏ ਸਿੱਧੇ ਉਹ ਡਾਕਟਰ, ਕਿਉਂਕਿ ਇਹਦੀ ਵੀ ਜਿਹੜੀ ਦਵਾਈ ਹੁੰਦੀ ਆ ਸੁੰਨ ਕਰਨ ਵਾਲੀ, ਇਹਦੀ ਮਾੜੀ ਜਿਹੀ ਮਾਤਰਾ ਇੱਧਰ ਉੱਧਰ ਹੋਏ ਤਾਂ ਪੇਸ਼ੈਂਟ ਦੇ ਦਿਲ ਦੇ ਉੱਪਰ ਉਹਦਾ ਬਹੁਤ ਜ਼ਿਆਦਾ ਅਸਰ ਪੈ ਸਕਦਾ, ਉਹਦੀ ਮੌਤ ਵੀ ਹੋ ਸਕਦੀ ਆ। ਹਰੇਕ ਪੇਸ਼ੈਂਟ ਦੀ ਉਮਰ ਦੇਖਣੀ, ਬਿਮਾਰੀ ਦੇਖਣੀ, ਉਹਦੀ ਸਰੀਰਕ ਹਾਲਤ ਦੇਖਣੀ, ਕਿੰਨੀ ਕੁ ਦਵਾਈ ਨੂੰ ਸਹਿ ਸਕਦਾ, ਕਿੰਨੀ ਕੁ ਦੇ ਉੱਪਰ ਉਹ ਬੇਹੋਸ਼ ਹੋ ਸਕਦਾ ਜੇ ਉਹਨੂੰ ਬੇਹੋਸ਼ ਕਰਨਾ, ਜਾਂ ਉਹਦੇ ਸਰੀਰ ਦਾ ਕਿਹੜਾ ਪਾਰਟ ਸੁੰਨ ਕਰਨ ਲਈ ਕਿੰਨੀ ਕੁ ਮਾਤਰਾ ਚਾਹੀਦੀ ਆ। ਸਿਰਫ ਇੰਨੀ ਚੀਜ਼ ਕਰਨ ਵਾਲੇ ਡਾਕਟਰਸ ਨੂੰ ਦੇ ਆ ਤਕਰੀਬਨ 3.5 ਲੱਖ ਡਾਲਰ ਇਹ ਚੀਜ਼ ਕਰਨੀ। ਹਾਂ, ਇਹ ਨਹੀਂ ਹੈਗਾ ਕਿ ਵੀ ਇੰਨੀ ਚੀਜ਼ ਨਹੀਂ, ਮਤਲਬ ਪੜ੍ਹਾਈ ਹੈ, ਸਭ ਕੁਝ ਹੈਗਾ।
ਤਾਂ ਇਹ ਸੀਗੀਆਂ ਜੀ ਦੁਨੀਆ ਦੀਆਂ ਸਭ ਤੋਂ ਟੌਪ 25 jobs. ਹੋਰ ਵੀ ਤਰ੍ਹਾਂ ਦੀਆਂ ਨੇ, ਐ ਤਾਂ ਹੁਣ ਆਪਾਂ ਫੁੱਟਬਾਲਰਸ ਦੀ ਗੱਲ ਕਰਾਂਗੇ, ਰੋਨਾਲਡੋ, ਮੈਸੀ ਹੋਰਾਂ ਦੀ ਗੱਲ ਕਰਾਂਗੇ, ਟਿਕਟੌਕ ਦੇ ਉੱਪਰ ਬਹੁਤ ਸਾਰੇ ਲੋਕ ਨੇ। ਤਾਂ ਮੈਂ ਸਿਰਫ jobs ਦੀ ਗੱਲ ਕੀਤੀ। ਬਟ ਹੁਣ ਇੱਕ ਚੀਜ਼ ਆ, ਜੇ ਤੁਸੀਂ ਹਾਲੇ ਤੱਕ ਇਸ ਵੀਡੀਓ 'ਚ ਬਣੇ ਹੋ ਤਾਂ ਉਹ ਇਹ ਆ ਕਿ ਦੇਖੋ, ਹਰੇਕ ਦੇ ਵਿੱਚ ਸਾਇੰਸ ਆਈ ਆ, ਟੈਕਨੋਲੋਜੀ ਆਈ ਆ, ਚਾਹੇ ਮੈਡੀਕਲ ਸਾਇੰਸ ਆ, ਚਾਹੇ ਕੰਪਿਊਟਰ ਆ, ਇੰਜੀਨੀਅਰਿੰਗ ਆ। ਆਪਣੇ ਬੱਚਿਆਂ ਨੂੰ ਪਲੱਸ 2 ਤੱਕ ਵਧੀਆ ਐਜੂਕੇਸ਼ਨ ਕਰਵਾਓ ਤਾਂ ਕਿ ਉਹ ਅੱਗੇ ਜਾ ਕੇ ਵੱਡੀ ਪੜ੍ਹਾਈ ਉਹ ਕਰ ਸਕਣ। ਚੰਗੇ ਸਕੂਲਾਂ ਤੋਂ ਕਰਾਓ ਤੇ ਪੜ੍ਹਨ ਵੱਲ, ਕਿਤਾਬਾਂ ਵੱਲ ਉਹਨਾਂ ਦਾ ਰੁਝਾਨ ਰਵੇ ਤਾਂ ਕਿ ਇੱਕਦਮ ਜਦੋਂ ਇਸ ਲੈਵਲ ਤੇ ਜਾਣਾ ਤਾਂ ਉੱਥੇ ਉਹਨੂੰ ਕਰ ਸਕਣ। ਇਹ ਨਾ ਹੋਵੇ ਕਿ ਸਾਰਾ ਦਿਨ ਪਹਿਲਾਂ YouTube ਦੇ ਉੱਪਰ ਹੀ ਰਹੇ ਤਾਂ ਫਿਰ ਉਹ ਬੱਚੇ ਪੜ੍ਹਨ ਲਈ ਉਹਨਾਂ ਲਈ ਔਖਾ ਹੁੰਦਾ। ਇਹ ਉਹਨਾਂ ਲਈ ਹੈ ਜਿਹੜੇ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਚਾਹੁੰਦੇ ਆ ਕਿ ਉਹਨਾਂ ਦੇ ਬੱਚੇ ਕੁਝ ਬੈਟਰ ਕਰ ਸਕਣ, ਨਾ ਕਿ ਸਿਰਫ YouTube ਦੇ ਉੱਪਰ ਬੈਠ ਕੇ ਉਹੀ ਦੋ ਚਾਰ ਚੀਜ਼ਾਂ ਨੇ, ਉਹੀ ਰੋਸਟ ਵੀਡੀਓ ਜਾਂ ਜੋ ਵੀ ਉਹ ਸਾਰਾ ਹੈਗਾ, ਬਸ ਉਹਨੂੰ ਦੇਖ ਕੇ ਆਪਣੀ ਜ਼ਿੰਦਗੀ ਕੱਢ ਦੇਣ, ਜਾਂ ਫਿਰ ਬਸ ਆਪਾਂ ਲੀਡਰਾਂ ਦੇ ਵੱਲ ਹੀ ਦੇਖੀ ਚੱਲੀਏ, ਉਹਨੇ 250 ਰੁਪਏ ਮਹੀਨੇ ਦੇਤੇ, ਉਹਨਾਂ ਨੇ 2 ਕਿਲੋ ਕਣਕ ਫ੍ਰੀ ਦੇਤੀ। ਇਹਨਾਂ ਚੀਜ਼ਾਂ ਚੋਂ ਅਸੀਂ ਨਿਕਲ ਜਾਈਏ। ਤੇ ਅਗਲੀ ਚੀਜ਼ ਜਿਹੜੀ ਸਭ ਤੋਂ ਮੇਨ ਆ, ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿੰਦਾ ਕਿ ਪੀਆਰ ਦੇ ਚੱਕਰ ਨੂੰ ਨਾ ਦੇਖੋ, ਸਭ ਤੋਂ ਪਹਿਲਾਂ ਦੇਖੋ ਕਿ ਐਜੂਕੇਸ਼ਨ, ਪੜ੍ਹੇ ਲਿਖੇ ਬੰਦੇ ਦੀ ਲੋੜ ਹਰ ਕੰਟਰੀ ਨੂੰ। ਜਿਹੜੀਆਂ jobs ਆਪਾਂ ਕਹਿੰਦੇ ਉਹ ਬੜੀਆਂ ਲੋ ਲੈਵਲ ਦੀਆਂ jobs ਕਹਿੰਦੇ ਖਤਮ ਹੋਈਆਂ ਨੇ। ਪੜ੍ਹਾਈ ਵੱਲ ਜਾਓ, ਇਹ ਹਥਿਆਰ ਨੇ ਬੱਚਿਆਂ ਦੇ, ਅਗਲਿਆਂ ਦੇ ਹਥਿਆਰ ਨੇ, ਉਹਨਾਂ ਨੂੰ ਹਥਿਆਰ ਲੈ ਕੇ ਦਿਓ। ਉਹਨਾਂ ਕੋਲ ਬਹੁਤ ਤਕੜੀ ਡਿਗਰੀ ਹੋਵੇ ਬਹੁਤ ਵਧੀਆ ਯੂਨੀਵਰਸਿਟੀ ਦੀ, ਆਪਣੇ ਆਪ ਨੂੰ ਬਾਹਰ ਜੌਬ ਮਿਲੂਗੀ, ਉਹਨੂੰ ਇੰਡੀਆ ਆਉਣ ਹੀ ਨਹੀਂ ਦੇਣਾ ਕਿਸੇ ਨੇ। ਉੱਥੇ ਹੀ ਕਦੇ ਇੱਕ ਜਗ੍ਹਾ ਜੌਬ ਕਰੂਗਾ ਤੇ ਦੂਸਰੀ ਜਗ੍ਹਾ ਕਰੀ ਜਾਊਗਾ। ਤਾਂ ਮੇਰਾ ਵੀਡੀਓ ਇੱਥੇ ਲੰਬਾ ਹੋ ਰਿਹਾ ਜੀ, ਤਾਂ ਇਹ ਸੀਗੀ ਤੇ ਇੱਕ ਗੱਲਬਾਤ ਮੈਂ ਲੈ ਕੇ ਆਇਆ ਅਗਲੇ ਬੱਚਿਆਂ ਲਈ, ਕਿਉਂਕਿ ਅਧਿਆਪਕ ਹੋਣ ਦੀ ਹੈਸੀਅਤ ਨਾਲ ਥੋੜਾ ਜਿਹਾ ਜੋ ਅੱਜ ਕੱਲ੍ਹ ਹੋ ਰਿਹਾ ਵਾ, ਇੰਗਲਿਸ਼ ਤੋਂ ਦੂਰ ਜਾ ਰਹੇ ਹਾਂ, ਟੈਕਨੋਲੋਜੀ ਤੋਂ ਦੂਰ ਜਾ ਰਹੇ ਹਾਂ, ਹਰ ਇਹੋ ਜਿਹੀ ਚੀਜ਼ ਤੋਂ ਦੂਰ ਜਾ ਰਹੇ ਹਾਂ। ਇੱਕ ਹੋਰ ਹੀ ਮਤਲਬ ਬਿਲਕੁਲ ਯੂ ਟਰਨ ਲੈ ਲਿਆ ਸੀ, ਘੁੰਮ ਕੇ ਬਿਲਕੁਲ ਵਾਪਸ ਨੂੰ ਮੁੜਨਾ ਸਟਾਰਟ ਕਰਤਾ। ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਬੋਲਦਾ ਰਹੂੰਗਾ ਮੈਂ ਕੋਦੋਂ, ਹੁਣ ਕੋਈ ਫਾਇਦਾ ਨਹੀਂ, ਬੋਰ ਹੀ ਕਰੂੰਗਾ ਤੁਹਾਨੂੰ। ਤੇ ਹੁਣ ਮੈਂ ਤੁਹਾਨੂੰ ਕੱਲ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ।